ਕਿਸੇ ਲੋਕ ਗੀਤ ਦੇ ਵਾਂਗੂ ਮੈਨੂੰ ਚੇਤੇ ਤੇਰਾ ਮੂੰਹ ਅੜਿਆ, ਤੇਰੀ ਤਾਂ ਦੁਨੀਆ ਹੋਰ ਕੋਈ ਪਰ ਮੇਰੀ ਦੁਨੀਆ ਤੂੰ ਅੜਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਨੇਹਾ ਕਲੇਰ। rangla punjab ਦੇ ਇੱਕ ਹੋਰ ਖਾਸ ਐਪੀਸੋਡ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਐਪੀਸੋਡ ਦੇ ਵਿੱਚ ਮੈਂ ਗੱਲ ਕਰਨ ਜਾ ਰਹੀ ਹਾਂ ਸਾਡੇ ਅਲੋਪ ਹੋ ਚੁੱਕੇ ਲੋਕ ਗੀਤਾਂ ਦੇ ਬਾਰੇ। ਜਦੋਂ ਵੀ ਅਸੀਂ ਆਪਣੇ ਪੁਰਾਣੇ ਪੰਜਾਬੀ ਲੋਕ ਗੀਤਾਂ ਬਾਰੇ ਸੋਚਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡੇ ਮਨ ਦੇ ਵਿੱਚ ਇੱਕ ਸੱਚੇ ਪਿਆਰ ਤੇ ਉਹਨਾਂ ਦੀਆਂ ਕਹਾਣੀਆਂ ਦੀ ਤਸਵੀਰਾਂ ਆਪਣੇ ਆਪ ਹੀ ਉੱਭਰਦੀਆਂ ਨੇ। ਇਹ ਲੋਕ ਗੀਤ ਕਿਤੇ ਨਾ ਕਿਤੇ ਸਾਡੀਆਂ ਭਾਵਨਾਵਾਂ ਨੂੰ ਬਿਆਨ ਕਰਦੇ ਸੀ, ਸਾਡੇ ਪੁਰਖਿਆਂ ਦੇ ਹਾਸਿਆਂ ਨੂੰ ਤੇ ਗਮਾਂ ਨੂੰ ਇੱਕ ਕਹਾਣੀਆਂ ਦੇ ਵਿੱਚ ਬੰਨ੍ਹਦੇ ਸੀ। ਪਰ ਅਫਸੋਸ ਕਿ ਜਿੱਦਾਂ ਜਿੱਦਾਂ ਸਮਾਂ ਬੀਤਦਾ ਜਾ ਰਿਹਾ ਏ, ਲੋਕ ਗੀਤ ਵੀ ਲੁਪਤ ਹੁੰਦੇ ਜਾ ਰਹੇ ਨੇ। ਕਦੇ ਅਸੀਂ ਬੜੇ ਧੀਰਜ ਦੇ ਨਾਲ ਸੁਣਦੇ ਸਾਂ ਚੰਨ ਮੇਰੇ ਮੱਖਣਾ,
ਕਿ ਹੱਸ ਕੇ ਇੱਕ ਪਲ ਇੱਧਰ ਤੱਕਣਾ ਕਿ ਨਜ਼ਰਾਂ ਰਸ ਨਹੀਂ ਦਾ ਚਖਣਾ, ਉਹ ਚੰਨ ਮੇਰੇ ਮੱਖਣਾ, ਉਹ ਚੰਨ ਮੇਰੇ ਮੱਖਣਾ। ਕਿ ਹੱਸ ਕੇ ਇੱਕ ਪਲ ਇੱਧਰ ਤੱਕਣਾ ਕਿ ਨਜ਼ਰਾਂ ਰਸ ਨੈਣਾਂ ਦਾ ਚਖਣਾ, ਉਹ ਚੰਨ ਮੇਰੇ ਮੱਖਣਾ, ਉਹ ਚੰਨ ਮੇਰੇ ਮੱਖਣਾ।
ਲੱਥੇ ਦੀ ਚਾਦਰ,
ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਪ ਸਾਹਮਣੇ ਭਾਵੇਂ ਦੇ ਬਾ ਗੰਢ ਮਾਹੀਆ।
ਜਿਹੜੇ ਗੀਤ ਸਾਡੇ ਵਿਰਸੇ ਅਤੇ ਸੱਭਿਆਚਾਰ ਦੇ ਅਸਲ ਸ਼ਿੰਗਾਰ ਸਨ। ਇਹ ਗੀਤ ਸਿਰਫ ਗੀਤ ਨਹੀਂ, ਸਾਡੇ ਬਜ਼ੁਰਗਾਂ ਦੀਆਂ ਕਹਾਣੀਆਂ, ਉਹਨਾਂ ਦੇ ਦਿਨਚਰਿਆ ਦੇ ਰੰਗ ਅਤੇ ਪਿਆਰ ਦੇ ਸੁਨੇਹੇ ਸਨ। ਪਰ ਹੁਣ ਇਹ ਗੀਤ ਕਿਤਾਬਾਂ ਤੇ ਕੈਸਟਾਂ ਵਿੱਚ ਦੱਬੇ ਪਏ ਨੇ। ਨਵੀਂ ਪੀੜ੍ਹੀ ਨੂੰ ਸ਼ਾਇਦ ਇਹ ਗੀਤ ਸੁਣਨ ਦਾ ਮੌਕਾ ਵੀ ਨਾ ਮਿਲੇ, ਜਦੋਂ ਕਿ ਇਹ ਗੀਤ ਸਾਡੇ ਪਿਛਲੇ ਵਿਰਸੇ ਤੇ ਸੱਭਿਆਚਾਰ ਦੇ ਪੱਕੇ ਅੰਗ ਨੇ। ਕੀ ਅਸੀਂ ਇਸ ਕਾਇਮ ਵਿਰਸੇ ਨੂੰ ਮੁੜ ਜਿੰਦਾ ਕਰਨ ਦੀ ਕੋਸ਼ਿਸ਼ ਕਰਾਂਗੇ? ਕੀ ਅਸੀਂ ਇਸ ਸੰਗੀਤ ਦੀ ਸੋਹਣੀ ਦੁਨੀਆ ਨੂੰ ਦੁਬਾਰਾ ਆਪਣੇ ਦਿਲਾਂ 'ਚ ਵਸਾਵਾਂਗੇ? ਜਿਵੇਂ ਇਹ ਗੀਤ ਸਾਡੇ ਬਜ਼ੁਰਗਾਂ ਲਈ ਅਹਿਮ ਸਨ, ਉਹਨਾਂ ਦੀਆਂ ਯਾਦਾਂ ਲਈ ਸਾਨੂੰ ਵੀ ਇਸ ਵਿਰਸੇ ਨੂੰ ਜਿਉਣਾ ਚਾਹੀਦਾ ਏ। ਆਓ ਇੱਕ ਸਫ਼ਰ ਕਰਦੇ ਹਾਂ ਉਹਨਾਂ ਪੰਜਾਬੀ ਗੀਤਾਂ ਦਾ ਜਿਨ੍ਹਾਂ ਨੂੰ ਸਾਡੇ ਪੁਰਖਿਆਂ ਨੇ ਪਿਆਰ ਦਿੱਤਾ ਪਰ ਅਸੀਂ ਵਿਸਾਰ ਦਿੱਤਾ। ਉਹ ਗੀਤ ਜਿਹੜੇ ਸਾਡੇ ਸੱਭਿਆਚਾਰ ਨੂੰ ਦਰਸਾਉਂਦੇ ਨੇ ਪਰ ਅੱਜ ਕੱਲ੍ਹ ਸੁਣਨ ਨੂੰ ਘੱਟ ਮਿਲਦੇ ਨੇ। ਸਾਡੇ ਘਰ ਦੇ ਬਜ਼ੁਰਗ ਸਵੇਰ ਦੀ ਸ਼ੁਰੂਆਤ ਮਾਂਝਾ ਬਾਲਮਾ ਜਾਂ ਜੁੱਤੀ ਕਸੂਰੀ ਵਰਗੇ ਗੀਤਾਂ ਨਾਲ ਕਰਦੇ ਸਨ।
ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ। ਜਿੰਨਾ ਦੀ ਮੈਂ।
ਉਹ ਗੀਤ ਸਿਰਫ ਗੀਤ ਨਹੀਂ, ਸਗੋਂ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਤੇ ਸਾਡੇ ਸੱਭਿਆਚਾਰ ਦੀਆਂ ਰੀਤਾਂ ਸਨ। ਇਹ ਗੀਤ ਸਾਡੇ ਵਿਰਸੇ ਦੀ ਰੂਹ ਸਨ, ਜਿਨ੍ਹਾਂ ਨੇ ਸਾਨੂੰ ਸਾਡੀਆਂ ਜੜ੍ਹਾਂ ਨਾਲ ਜੋੜੀ ਰੱਖਿਆ। ਇੱਕ ਮੇਰੀ ਅੱਖ ਕਾਸ਼ਨੀ ਵਰਗੇ ਗੀਤ ਸਿਰਫ ਗੀਤ ਨਹੀਂ, ਸਾਡੇ ਮਨ ਦੇ ਭਾਵ ਤੇ ਸਮੇਂ ਦੀਆਂ ਯਾਦਾਂ ਨੂੰ ਸਾਂਭ ਕੇ ਰੱਖਦੇ ਸਨ।
ਦੇ ਨੀਂਦਰੇ ਨੇ ਮਾਰਿਆ, ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ ਨੀ ਇੱਕ ਮੇਰੀ ਅੱਖ ਕਾਸ਼ਨੀ।
ਹੁਣ ਜਦ ਇਹ ਗੀਤ ਤੇ ਸੁਰ ਕੈਸਟਾਂ ਵਿੱਚ ਦੱਬੇ ਪਏ ਨੇ, ਨਵੀਂ ਪੀੜ੍ਹੀ ਲਈ ਇਹ ਸੰਗੀਤ ਕਿਤੇ ਦੂਰ ਦੀ ਕਹਾਣੀ ਵਰਗਾ ਹੋ ਗਿਆ ਏ। ਸਾਡੇ ਬਜ਼ੁਰਗਾਂ ਨੇ ਜਿਹੜਾ ਪਿਆਰ ਤੇ ਸਮਰਪਣ ਇਸ ਸੰਗੀਤ ਵਿੱਚ ਵਸਾਇਆ ਸੀ, ਉਹ ਅੱਜ ਦੇ ਤਕਨੀਕੀ ਯੁੱਗ ਵਿੱਚ ਕਿਤੇ ਗੁੰਮ ਗਿਆ ਏ। ਕੀ ਅਸੀਂ ਕਦੇ ਦੁਬਾਰਾ ਉਸ ਰੂਹਾਨੀਅਤ ਅਤੇ ਅਨਮੋਲ ਸੰਗੀਤ ਦੀ ਖੁਸ਼ਬੂ ਮਹਿਸੂਸ ਕਰਾਂਗੇ, ਜਾਂ ਫਿਰ ਇਹ ਯਾਦਾਂ ਸਿਰਫ ਯਾਦਾਂ ਬਣ ਕੇ ਹੀ ਰਹਿ ਜਾਣਗੀਆਂ? ਦਰਸ਼ਕੋ, ਅੱਜ ਜਿੱਥੇ ਅਸੀਂ ਆਪਣੇ ਨਵੇਂ ਸੰਗੀਤ ਦੀ ਚਮਕ ਦਮਕ ਦੇ ਵਿੱਚ ਰਮੇ ਪਏ ਹਾਂ, ਉੱਥੇ ਹੀ ਅਸੀਂ ਕਿਤੇ ਪੰਜਾਬੀ ਲੋਕ ਗੀਤਾਂ ਨੂੰ ਦਬਾ ਕੇ ਰੱਖ ਦਿੱਤਾ ਏ। ਇਹ ਲੋਕ ਗੀਤ ਸਿਰਫ ਸੰਗੀਤ ਨਹੀਂ, ਸਿਰਫ ਧੁਨਾਂ ਨਹੀਂ ਸਨ, ਸਗੋਂ ਸਾਡੇ ਦਿਲ ਦੇ ਭਾਵਾਂ ਨੂੰ ਬਿਆਨ ਕਰਦੇ ਸਨ। ਇਹ ਗੀਤ ਸਾਡੇ ਮਿੱਟੀ ਦੀ ਖੁਸ਼ਬੂ ਸਨ। ਇਹਨਾਂ ਗੀਤਾਂ ਦੇ ਰਾਹੀਂ ਅਸੀਂ ਇੱਕ ਦੂਜੇ ਦੇ ਨਾਲ ਆਪਣੀ ਖੁਸ਼ੀ, ਗਮੀ, ਆਪਣੀ ਨਾਰਾਜ਼ਗੀ ਨੂੰ ਜ਼ਾਹਿਰ ਕਰਦੇ ਸਾਂ। ਪਰ ਅਫਸੋਸ, ਅੱਜ ਸਭ ਕੁਝ ਬਦਲ ਚੁੱਕਿਆ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਜਿਹੜੇ ਗੀਤ ਸਾਡੇ ਬਜ਼ੁਰਗ ਆਪਣੇ ਦਿਲ ਦਿਮਾਗ ਵਿੱਚ ਵਜਾਉਂਦੇ ਰਹੇ ਨੇ, ਉਹ ਅੱਜ ਥੋੜ੍ਹੇ-ਥੋੜ੍ਹੇ ਕਰਕੇ ਕਿਉਂ ਗਾਇਬ ਹੁੰਦੇ ਜਾ ਰਹੇ ਨੇ? ਜੁਗਨੀ ਦਾ ਗੁਰਮੀਤ ਬਾਵਾ ਦੀ ਹੇਕ ਨਾਲ ਰੂਹ ਨੂੰ ਝੰਜੋੜ ਦੇਣਾ,
ਮੇਰੀ ਜੁਗਨੀ ਕਹਿੰਦੀ ਆ ਜਿਹੜੀ ਨਾਮ ਅਲੀ ਦਾ, ਜਿਹੜੀ ਨਾਮ ਸਾਈਂ ਦਾ ਲੈਂਦੀ ਆ, ਜਿਹੜੀ ਨਾਮ ਅਲੀ ਦਾ, ਜਿਹੜੀ ਨਾਮ ਸਾਈਂ ਦਾ ਲੈਂਦੀ ਆ, ਜਿਹੜੀ ਨਾਮ ਅਲੀ ਦਾ, ਜਿਹੜੀ ਨਾਮ ਬੁੱਧ ਦਾ ਲੈਂਦੀ ਆ।
ਜਾਂ ਫਿਰ ਅਮਰ ਸਿੰਘ ਚਮਕੀਲਾ ਦਾ ਧੋਖਾ ਨਹੀਂ ਕਮਾਈਦਾ ਵਰਗੇ ਗੀਤ, ਜਿਨ੍ਹਾਂ ਦੇ ਬੋਲ ਅੱਜ ਵੀ ਸਾਨੂੰ ਝਲਕਾਉਂਦੇ ਨੇ, ਇਹ ਕਿੱਥੇ ਗੁੰਮ ਹੋ ਗਏ ਨੇ?
ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਇਹ ਗੀਤ ਸਿਰਫ ਗੀਤ ਨਹੀਂ, ਸਿਰਫ ਸੰਗੀਤ ਨਹੀਂ, ਇਹ ਸਾਡੇ ਜਜ਼ਬਾਤਾਂ ਦਾ ਹਿੱਸਾ ਸਨ, ਸਾਡੀਆਂ ਕਹਾਣੀਆਂ, ਸਾਡੇ ਵਿਰਸੇ ਦੀ ਅਨਮੋਲ ਧਰੋਹਰ ਸਨ। ਅੱਜ ਅਸੀਂ ਉਹ ਸੁਰ, ਉਹ ਬੋਲ ਭੁਲਾਉਂਦੇ ਜਾ ਰਹੇ ਹਾਂ ਤੇ ਇਹ ਸਿਰਫ ਸਾਡੀ ਨਹੀਂ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਦੀ ਵੀ ਹਾਨੀ ਹੈ। ਸਾਡੇ ਵਿਰਸੇ ਦੀਆਂ ਜੜ੍ਹਾਂ ਨੂੰ ਮਜ਼ਬੂਤ ਰੱਖਣ ਲਈ ਇਹਨਾਂ ਗੀਤਾਂ ਨੂੰ ਦੁਬਾਰਾ ਜਨਮ ਦੇਣਾ ਸਾਡੀ ਜ਼ਿੰਮੇਵਾਰੀ ਹੈ। ਕਦੇ ਸੋਚੋ, ਜੇ ਅਸੀਂ ਆਪਣੀਆਂ ਰੀਤਾਂ, ਆਪਣੇ ਗੀਤਾਂ ਤੇ ਆਪਣੇ ਸੰਗੀਤ ਨੂੰ ਵਿਸਾਰ ਦਿੱਤਾ ਤਾਂ ਅਸੀਂ ਕਿਹੜੀ ਦੁਨੀਆ ਵਿੱਚ ਅੱਗੇ ਵਧ ਰਹੇ ਹਾਂ? ਇਹ ਗੀਤ ਸਾਡੇ ਵਿਰਸੇ ਦੀ ਸੱਚੀ ਪਹਿਚਾਣ ਨੇ। ਸਾਨੂੰ ਇਹਨਾਂ ਨੂੰ ਸਿਰਫ ਸੁਣਨ ਦੀ ਹੀ ਨਹੀਂ, ਸਗੋਂ ਆਪਣੇ ਜੀਵਨ ਦੇ ਵਿੱਚ ਅਮਲ ਕਰਨ ਦੀ ਵੀ ਲੋੜ ਹੈ। ਅੱਜ ਕੱਲ੍ਹ ਦੇ ਗੀਤਾਂ ਦੇ ਵਿੱਚ ਕਿਤੇ ਵੀ ਸਾਨੂੰ ਪੁਰਾਣੇ ਗੀਤਾਂ ਵਰਗੀ ਝਲਕ ਦਿਖਦੀ ਹੀ ਨਹੀਂ। ਗੁਰਦਾਸ ਮਾਨ ਦਾ ਗੀਤ ਚਾਹੇ ਛੱਲਾ ਹੋਵੇ ਤੇ ਚਾਹੇ ਸੱਜਣਾ, ਉਹਨਾਂ ਦਾ ਜੋਨਰ ਵੀ ਅਲੱਗ ਸੀ, ਉਹਨਾਂ ਦਾ ਟੇਸਟ ਵੀ ਅਲੱਗ ਸੀ, ਪਰ ਫਿਰ ਵੀ ਲੋਕਾਂ ਨੇ ਦੋਵਾਂ ਨੂੰ ਬਰਾਬਰ ਦਾ ਪਿਆਰ ਦਿੱਤਾ, ਜੋ ਕਿ ਅੱਜ ਕੱਲ੍ਹ ਦੇ ਗਾਣਿਆਂ ਨੂੰ ਮਿਲ ਹੀ ਨਹੀਂ ਰਿਹਾ। ਪੁਰਾਣੇ ਗੀਤਾਂ ਜਿਵੇਂ ਕਿ ਗੁਰਦਾਸ ਮਾਨ ਦਾ ਸੱਜਣਾ ਅਤੇ ਛੱਲਾ,
ਉਹ ਛੱਲਾ ਬੇਰੀ ਓਏ ਬੂਰੇ ਵੇ ਵਤਨ ਮਾਹੀ ਦਾ ਦੂਰੇ ਵੇ ਜਾਣਾ ਪਹਿਲੇ ਪੂਰੇ ਵੇ ਗੱਲ ਸੁਣ ਛੱਲਿਆ ਛੋਰਾ ਵੇ ਕਾਦਾ ਲਾਇਆ ਈ ਚੋਰਾ।
ਜਿਨ੍ਹਾਂ ਨੇ ਸਾਡੇ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਵੱਖਰੀ ਜਿਹੀ ਜਗ੍ਹਾ ਬਣਾਈ। ਉਹ ਅਸਲ ਵਿੱਚ ਸਾਡੇ ਪੁਰਾਣੇ ਕਲਚਰ ਤੇ ਆਵਾਜ਼ਾਂ ਨੂੰ ਜੀਵਿਤ ਕਰਨ ਦੇ ਲਈ ਇੱਕ ਮੁਹਿੰਮ ਸਨ। ਗੁਰਦਾਸ ਮਾਨ ਦਾ ਛੱਲਾ, ਜੋ ਕਿ ਲੌਂਗ ਦਾ ਲਿਸ਼ਕਾਰਾ ਫਿਲਮ ਦਾ ਹਿੱਸਾ ਸੀ, ਉਹਨਾਂ ਨੇ ਆਪਣੇ ਸਮੇਂ ਵਿੱਚ ਬਹੁਤ ਹੀ ਪ੍ਰਸਿੱਧੀ ਖੱਟੀ। ਉਹਨਾਂ ਦੀ ਆਵਾਜ਼ ਵਿੱਚ ਇੱਕ ਮਿੱਠਾ ਜਿਹਾ ਅਸਰ ਸੀ, ਜੋ ਸਾਡੇ ਮਨ ਦੇ ਨਾਲ-ਨਾਲ ਸਾਡੇ ਸੰਸਕਾਰਾਂ ਨੂੰ ਵੀ ਇਕੱਠਾ ਕਰਦਾ ਸੀ। ਇਹ ਗੀਤ ਸਾਡੇ ਲੋਕਾਂ ਦੀਆਂ ਮੁਸ਼ਕਲਾਂ ਤੇ ਖੁਸ਼ੀਆਂ ਨੂੰ ਦਰਸਾਉਂਦਾ ਏ ਅਤੇ ਸਾਡੇ ਸੰਸਾਰਿਕ ਵਿਰਸੇ ਦੀ ਸਮਝ ਨੂੰ ਵਧਾਉਂਦਾ ਏ। ਪਰ ਅੱਜ ਦੇ ਸਮੇਂ ਵਿੱਚ ਜਦੋਂ ਇਹ ਗੀਤ ਘੱਟ ਸੁਣੇ ਜਾਂਦੇ ਨੇ, ਕੀ ਸਾਨੂੰ ਇਹ ਸੋਚਣਾ ਨਹੀਂ ਚਾਹੀਦਾ ਕਿ ਕਿੱਥੇ ਚਲੇ ਗਏ ਸਾਡੇ ਇਹ ਪੁਰਾਣੇ ਤੇ ਸੁਰੀਲੇ ਸੰਗੀਤ? ਕੀ ਇਹ ਸੰਗੀਤ ਇੱਕ ਦਿਨ ਪੂਰੀ ਤਰ੍ਹਾਂ ਗੁੰਮ ਹੋ ਜਾਣਗੇ? ਸਾਨੂੰ ਆਪਣੀ ਸੱਭਿਆਚਾਰਕ ਧਰੋਹਰ ਨੂੰ ਯਾਦ ਕਰਨ ਅਤੇ ਪ੍ਰਮੋਟ ਕਰਨ ਦੀ ਜ਼ਰੂਰਤ ਹੈ, ਤਾਂ ਜੋ ਅਸਲੀ ਸੁਰੀਲੇ ਸੰਗੀਤ ਸਾਡੀ ਜ਼ਿੰਦਗੀ ਵਿੱਚ ਵਾਪਸੀ ਕਰ ਸਕਣ ਅਤੇ ਸਾਡੀ ਨਵੀਂ ਪੀੜ੍ਹੀ ਨੂੰ ਇਸ ਦੇ ਮਹੱਤਵਪੂਰਨ ਵਿਰਸੇ ਦੇ ਨਾਲ ਜੋੜ ਸਕਣ। ਸਾਡੇ ਪੁਰਖਿਆਂ ਦੇ ਜ਼ਮਾਨੇ ਦੇ ਗੀਤ, ਜਿਹੜੇ ਕਿਸੇ ਸਮੇਂ ਹਰ ਅਮੀਰ ਤੇ ਗਰੀਬ ਦੇ ਘਰ ਵਿੱਚ ਵੱਜਦੇ ਸਨ, ਅੱਜ ਕੱਲ੍ਹ ਦੇ ਹੰਗਾਮੇ ਭਰੇ ਗੀਤਾਂ ਦੇ ਵਿੱਚ ਕਿਤੇ ਦੱਬ ਕੇ ਰਹਿ ਗਏ ਨੇ। ਕਿਸੇ ਨੂੰ ਸ਼ਾਇਦ ਘੱਟ ਹੀ ਪਤਾ ਹੋਵੇ ਕਿ ਉਸ ਜ਼ਮਾਨੇ ਦੇ ਗੀਤਾਂ ਦੇ ਨਾਲ-ਨਾਲ ਉਹਨਾਂ ਗੀਤਾਂ ਨੂੰ ਗਾਉਣ ਵਾਲਿਆਂ ਦੇ ਲਈ ਵੀ ਲੋਕੀ ਅਜੀਬ ਜਿਹੇ ਪਾਗਲ ਸਨ। ਜੇ ਮੈਂ ਤੁਹਾਨੂੰ ਸੁਰਾਂ ਦੀ ਮਲਿਕਾ ਤੇ ਪੰਜਾਬ ਦੀ ਕੋਇਲ ਦੇ ਬਾਰੇ ਦੱਸਾਂ ਤਾਂ ਤੁਸੀਂ ਵੀ ਸ਼ਾਇਦ ਪੰਜਾਬੀ ਹੋਣ ਤੇ ਮਾਣ ਮਹਿਸੂਸ ਕਰੋਗੇ। ਪੰਜਾਬ ਵਿੱਚ ਗੀਤਾਂ ਦੀ ਮਿੱਠੀ ਮਿਠਾਸ ਅਤੇ ਸੁਰਾਂ ਦੀ ਕਦੇ ਕਮੀ ਨਹੀਂ ਸੀ। ਸੁਰਿੰਦਰ ਕੌਰ, ਨਰਿੰਦਰ ਕੌਰ, ਪ੍ਰਕਾਸ਼ ਕੌਰ ਅਤੇ ਨਰਿੰਦਰ ਬੀਬਾ ਵਰਗੀਆਂ ਸ਼ਾਨਦਾਰ ਗਾਇਕਾਵਾਂ ਨੇ ਸਾਡੇ ਦਿਲਾਂ ਵਿੱਚ ਇੱਕ ਵਿਸ਼ੇਸ਼ ਜਗ੍ਹਾ ਬਣਾਈ ਸੀ। ਉਹਨਾਂ ਦੇ ਗੀਤ ਜਿਵੇਂ ਕਿ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਦੇਖਣਾ,
ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਉੱਠ ਲੱਗ ਮੇਰੇ ਕਹਿਣੇ ਮੁੰਡਿਆ ਵੇ ਛੰਨਾ ਵੇਚ ਕੇ ਲਿਆ ਦੇ, ਛੈਣੇ ਮੁੰਡਿਆ ਵੇ ਛੰਨਾ ਵੇਚ ਕੇ ਲਿਆ ਦੇ।
ਜਿਨ੍ਹਾਂ ਨੂੰ ਸੁਣ ਕੇ ਅਪਾਹਜ ਵੀ ਨੱਚਣ ਲੱਗ ਪੈਂਦੇ ਸੀ, ਸਾਡੀਆਂ ਰੀਤਾਂ ਰਿਵਾਜਾਂ ਤੇ ਮਿੱਟੀ ਦੀ ਖੁਸ਼ਬੂ ਨਾਲ ਭਰੇ ਹੋਏ ਸਨ। ਇਹ ਗੀਤ ਸਿਰਫ ਮਨੋਰੰਜਨ ਲਈ ਨਹੀਂ, ਸਗੋਂ ਸਾਨੂੰ ਸਿਖਾਉਣ ਅਤੇ ਸਮਾਜਿਕ ਅੰਦੇਸ਼ਿਆਂ ਨੂੰ ਪ੍ਰਗਟ ਕਰਨ ਲਈ ਵੀ ਬਣਾਏ ਗਏ ਸਨ। ਪਰ ਅੱਜ ਦੀ ਨਵੀਂ ਜਨਰੇਸ਼ਨ ਇਹਨਾਂ ਮਹਾਨ ਗਾਇਕਾਂ ਅਤੇ ਉਹਨਾਂ ਦੇ ਗੀਤਾਂ ਨੂੰ ਭੁੱਲ ਚੁੱਕੀ ਹੈ। ਸਮਾਂ ਬਦਲ ਗਿਆ ਹੈ ਤੇ ਨਵੇਂ ਟ੍ਰੈਂਡ ਨੇ ਸਾਡੀ ਪੁਰਾਣੀ ਧੁਨ ਨੂੰ ਸਾਥੋਂ ਖੋਹ ਲਿਆ ਹੈ। ਕੀ ਇਹ ਸੰਗੀਤ ਸਾਡੇ ਵਿੱਚ ਵਾਪਸ ਆ ਸਕਦੇ ਨੇ? ਕੀ ਸਾਨੂੰ ਆਪਣੇ ਸੱਭਿਆਚਾਰਕ ਵਿਰਸੇ ਨੂੰ ਸੁਰੱਖਿਅਤ ਰੱਖਣ ਲਈ ਕੁਝ ਕੋਸ਼ਿਸ਼ਾਂ ਨਹੀਂ ਕਰਨੀਆਂ ਚਾਹੀਦੀਆਂ? ਸਾਡੇ ਕੋਲ ਇਹ ਸਿੱਖਣ ਅਤੇ ਪ੍ਰਸ਼ੰਸਾ ਕਰਨ ਦਾ ਮੌਕਾ ਹੈ, ਤਾਂ ਜੋ ਇਹ ਗੀਤ ਸਾਡੇ ਰੂਹ ਵਿੱਚ ਸਦਾ ਜੀਵਿਤ ਰਹਿਣ ਅਤੇ ਅਸੀਂ ਆਪਣੇ ਪਿਛਲੇ ਵਿਰਸੇ ਨੂੰ ਯਾਦ ਕਰ ਸਕੀਏ।
ਚੰਨਾ ਰਾਤਾਂ ਮੇਰੀਆਂ ਹਨੇਰੀਆਂ, ਚੌਦ੍ਹਵੀਂ ਦੇ ਚੰਨਾ ਰਾਤਾਂ।
ਪੁਰਾਣੇ ਗੀਤ ਜਿਨ੍ਹਾਂ ਨਾਲ ਸਾਡੇ ਬਜ਼ੁਰਗਾਂ ਦੀ ਜ਼ਿੰਦਗੀ ਜੁੜੀ ਹੋਈ ਸੀ, ਉਹਨਾਂ ਗੀਤਾਂ ਦੇ ਵਿੱਚ ਇੱਕ ਵੱਖਰੀ ਜਿਹੀ ਰੂਹਦਾਰੀ ਹੁੰਦੀ ਸੀ ਤੇ ਉਹ ਰੂਹਦਾਰੀ ਅੱਜ ਦੇ ਸਮੇਂ ਦੇ ਵਿੱਚ ਕਿਤੇ ਗੁਆਚ ਗਈ ਹੈ। ਅੱਜ ਦੇ ਬੱਚਿਆਂ ਨੂੰ ਤਾਂ ਸ਼ਾਇਦ ਪਤਾ ਵੀ ਨਹੀਂ ਹੋਵੇਗਾ ਉਹਨਾਂ ਗੀਤਾਂ ਦੇ ਬਾਰੇ, ਪਰ ਮੈਂ ਕਹਿੰਦੀ ਹਾਂ ਕਿ ਜੇ ਇੱਕ ਵਾਰ ਤੁਸੀਂ ਸੁਣੋਗੇ ਤਾਂ ਯਕੀਨ ਮੰਨਿਓ ਕਿ ਉਹਨਾਂ ਗੀਤਾਂ ਨੂੰ ਤੁਸੀਂ ਮੁੜ ਜਿੰਦਾ ਕਰਨ ਲਈ ਆਪ ਕਹੋਗੇ। ਵੇ ਚੰਨਾ ਵਸ ਅੱਖੀਆਂ ਦੇ ਕੋਲ,
ਭਾਵੇਂ ਬੋਲ ਤੇ ਭਾਵੇਂ ਨਾ ਬੋਲ, ਵੇ ਚੰਨਾ ਵਸ ਅੱਖੀਆਂ ਦੇ ਕੋਲ।
ਅਤੇ ਜੱਟ ਕੁੜੀਆਂ ਤੋਂ ਡਰਦਾ ਮਾਰਾ ਉਸ ਸਮੇਂ ਦੀ ਨੌਜਵਾਨ ਪੀੜ੍ਹੀ ਵਿੱਚ ਬਹੁਤ ਪ੍ਰਸਿੱਧ ਸਨ।
ਤੋਂ ਡਰਦਾ ਮਾਰਾ ਤੇ ਮੋਢੇ ਉੱਤੇ ਡਾਂਗ ਰੱਖਦਾ, ਓਏ ਮੋਢੇ।
ਇਹ ਗੀਤ ਸਾਡੀ ਸੱਭਿਆਚਾਰਕ ਰੀਤੀਆਂ ਅਤੇ ਰਿਸ਼ਤਿਆਂ ਨੂੰ ਦਰਸਾਉਂਦੇ ਸਨ। ਇਹਨਾਂ ਗੀਤਾਂ ਨੇ ਕੁੜੀਆਂ ਅਤੇ ਮੁੰਡਿਆਂ ਦੇ ਪਿਆਰ ਅਤੇ ਮਸਤੀ ਭਰੇ ਸਥਿਤੀਆਂ ਨੂੰ ਜ਼ਿੰਦਗੀ ਦੇ ਰੰਗਾਂ ਦੇ ਨਾਲ ਭਰ ਦਿੱਤਾ। ਇਹ ਗੀਤ ਸਾਡੀ ਮਿੱਟੀ ਦੀਆਂ ਕਹਾਣੀਆਂ ਨੂੰ ਬਿਆਨ ਕਰਦੇ ਸਨ ਅਤੇ ਉਹਨਾਂ ਦੇ ਸੁਰੀਲੇ ਲਹਿਜੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਪਿਆਰ ਕਰਨ ਦੀ ਸਿਖਲਾਈ ਦਿੰਦੇ ਨੇ। ਪਰ ਅੱਜ ਇਹਨਾਂ ਸੁਹਾਵਣੇ ਗੀਤਾਂ ਨੂੰ ਮਿਊਜ਼ਿਕ ਦੇ ਸੈਂਟਰਲ ਸਟੇਜ ਤੇ ਕੋਈ ਥਾਂ ਹੀ ਨਹੀਂ ਮਿਲਦੀ। ਸਾਨੂੰ ਲੱਗਦਾ ਹੈ ਕਿ ਇਹ ਸਿਰਫ ਮਿੱਟੀ ਦੀਆਂ ਯਾਦਾਂ ਬਣ ਕੇ ਰਹਿ ਗਏ ਨੇ। ਕੀ ਅਸੀਂ ਸੱਚਮੁੱਚ ਇਹਨਾਂ ਮਹਾਨ ਰਚਨਾਵਾਂ ਨੂੰ ਭੁੱਲ ਰਹੇ ਹਾਂ? ਕਿ ਸਾਨੂੰ ਆਪਣੇ ਪੁਰਾਣੇ ਗੀਤਾਂ ਨੂੰ ਦੁਬਾਰਾ ਜੀਵਿਤ ਕਰਨ ਅਤੇ ਉਹਨਾਂ ਦੀ ਸੁਰੀਲੀ ਝਲਕ ਨੂੰ ਮੁੜ ਤਾਜ਼ਾ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ? ਇਹ ਗੀਤ ਸਾਡੇ ਅਤੀਤ ਦੀ ਸੰਭਾਲ ਅਤੇ ਸੱਭਿਆਚਾਰਕ ਧਰੋਹਰ ਨੇ, ਜੋ ਸਾਡੀ ਪਹਿਚਾਣ ਦਾ ਅਹਿਮ ਹਿੱਸਾ ਨੇ।
ਜਾਦੂ ਨਾ ਤੂੰ ਪਾਈ ਮੁੰਡਿਆ, ਮੇਰੀ ਗੁੱਤ ਸਪਣੀ ਬਣ ਜਾਏਗੀ। ਓ ਬੀਨ ਨਾ ਵਜਾਈ ਮੁੰਡਿਆ, ਮੇਰੀ ਗੁੱਤ ਸਪਣੀ ਬਣ ਜਾਏਗੀ।
ਪੁਰਾਣੇ ਪੰਜਾਬੀ ਗੀਤ ਜਿਨ੍ਹਾਂ ਨੇ ਜਿੱਥੇ ਸਾਡੇ ਹੋਰ ਰਿਸ਼ਤਿਆਂ ਨੂੰ ਜਿੰਦਾ ਰੱਖਿਆ ਹੋਇਆ ਸੀ, ਜਿੱਥੇ ਸਾਡੇ ਦਿਲ ਦੇ ਭਾਵਾਂ ਨੂੰ ਉਹ ਬਿਆਨ ਕਰਦੇ ਸਨ, ਉੱਥੇ ਹੀ ਉਹਨਾਂ ਨੇ ਪ੍ਰੇਮੀ ਤੇ ਪ੍ਰੇਮਿਕਾਵਾਂ ਦੇ ਦਿਲ ਦੇ ਭਾਵਾਂ ਨੂੰ ਇਸ ਤਰ੍ਹਾਂ ਵਿਅਕਤ ਕੀਤਾ ਜਿਨ੍ਹਾਂ ਦੀ ਮਿਸਾਲ ਅੱਜ ਦੇ ਕਿਸੇ ਵੀ ਗਾਣੇ ਵਿੱਚ ਨਹੀਂ ਮਿਲਣੀ। ਜਿਵੇਂ ਕਿ ਤੇਰੀ ਕਣਕ ਦੀ ਰਾਖੀ ਮੁੰਡਿਆ ਵੇ ਮੈਂ ਨਾ ਬਹਿੰਦੀ ਵਿੱਚ ਪਿਆਰ ਕਰਨ ਵਾਲਿਆਂ ਦੀ ਮਿੱਠੀ ਮਿੱਠੀ ਛੇੜਖਾਨੀ ਅਤੇ ਸ਼ਰਾਰਤ ਭਰੇ ਅੰਦਾਜ਼ ਨੂੰ ਸੁਣਨਾ ਮਜ਼ੇਦਾਰ ਹੁੰਦਾ ਸੀ। ਅੱਜ ਦੇ ਦੌਰ ਵਿੱਚ ਅਸੀਂ ਅਜੇ ਤੱਕ ਉਹ ਸੁਰੀਲਾਪਣ ਮਹਿਸੂਸ ਹੀ ਨਹੀਂ ਕਰ ਸਕਦੇ।
ਓਏ ਮਾਰ ਕੇ ਛਾਲਾਂ ਜਾਵਾਂ ਤੇ ਮੇਰੀ ਝਾਂਜਰ ਲੈਂਦੀ, ਓਏ ਮਾਰ ਕੇ ਛਾਲਾਂ ਜਾਵਾਂ ਤੇ ਮੇਰੀ ਝਾਂਜਰ ਲੈਂਦੀ।
ਅਜਿਹੇ ਪਿਆਰ ਭਰੇ ਗੀਤ ਜਿਵੇਂ ਕਿ ਬੱਤੀ ਬਾਲ ਕੇ ਬਨੇਰੇ ਉੱਤੇ ਰੱਖਦੀ ਆਂ
ਉੱਤੇ ਰੱਖਨੀ ਆਂ, ਬੱਤੀ ਬਾਲ ਕੇ ਬਨੇਰੇ ਉੱਤੇ ਰੱਖਨੀ ਆਂ, ਗਲੀ ਭੁੱਲ ਨਾ ਜਾਵੇ ਚੰਨ ਮੇਰਾ।
ਨੇ ਪ੍ਰੇਮਿਕਾ ਦੀਆਂ ਪਿਆਰ ਭਰੀਆਂ ਖਹਿਰਵਾਨੀਆਂ ਅਤੇ ਉਸਦੇ ਪ੍ਰੇਮੀ ਵਾਸਤੇ ਕਰਦੀਆਂ ਕੋਸ਼ਿਸ਼ਾਂ ਨੂੰ ਸੁੰਦਰ ਤਰੀਕੇ ਨਾਲ ਦਰਸਾਇਆ। ਇਹ ਗੀਤ ਪ੍ਰੇਮ ਦੇ ਸੱਚੇ ਅਹਿਸਾਸਾਂ ਨੂੰ ਨਿਰਾਗਰ ਕਰਨ ਵਾਲੇ ਸਨ। ਇਹਨਾਂ ਗੀਤਾਂ ਦੀ ਮਹਾਨਤਾ ਅਤੇ ਸੱਭਿਆਚਾਰਕ ਮੂਲਤਾ ਨੂੰ ਮੁੜ ਜੀਵਿਤ ਕਰਨ ਦੀ ਜ਼ਰੂਰਤ ਹੈ ਤਾਂ ਕਿ ਇਹ ਪੁਰਾਣੇ ਸੰਗੀਤ ਸਾਡੇ ਭਵਿੱਖ ਲਈ ਇੱਕ ਅਨਮੋਲ ਧਰੋਹਰ ਬਣੇ ਰਹਿਣ। ਪੁਰਾਣੇ ਪੰਜਾਬੀ ਗੀਤ ਤੇ ਲੋਕ ਗੀਤ ਜਿਹੜੇ ਸਿਰਫ ਸੰਗੀਤ ਨਹੀਂ ਸਗੋਂ ਇੱਕ ਅਨੋਖੀ ਜਿਹੀ ਸਰਗਮ ਸੀ, ਜਿਹੜੀ ਹਰ ਦਿਲ ਨੂੰ ਆਪਣੇ ਵੱਲ ਖਿੱਚਦੀ ਸੀ, ਜਿਸ ਦੇ ਵਿੱਚ ਰਿਸ਼ਤਿਆਂ ਨੂੰ ਹੂਬਹੂ ਬਿਆਨ ਕੀਤਾ ਜਾਂਦਾ ਸੀ। ਅਜਿਹੇ ਗੀਤ ਜਿਹੜੇ ਕਿ ਸਾਨੂੰ ਮੁੜ ਕੇ ਨਹੀਂ ਲੱਭਣੇ। ਸਾਨੂੰ ਲੋੜ ਹੈ ਅਜਿਹੇ ਗੀਤਾਂ ਨੂੰ ਮੁੜ ਸੁਰਜੀਤ ਕਰਨ ਦੀ। ਇਹ ਸਿਰਫ ਯਾਦਾਂ ਨਹੀਂ, ਸਾਡਾ ਵਿਰਸਾ ਏ ਜਿਸ ਨੂੰ ਦੁਬਾਰਾ ਜਗਾਉਣ ਦੀ ਲੋੜ ਹੈ। ਅਸੀਂ ਜਿਹੜੇ ਪੁਰਾਣੇ ਗੀਤਾਂ ਨੂੰ ਸੁਣਦੇ, ਗਾਉਂਦੇ ਤੇ ਸਾਂਭਦੇ ਸੀ, ਉਹ ਹੁਣ ਵਿਸਾਰੇ ਜਾ ਰਹੇ ਨੇ। ਪਰ ਅਜੇ ਵੀ ਸਮਾਂ ਹੈ, ਆਓ ਅਸੀਂ ਕੁਝ ਕੋਸ਼ਿਸ਼ਾਂ ਕਰੀਏ। ਨਵੇਂ ਗੀਤਾਂ ਦੇ ਨਾਲ-ਨਾਲ ਇਹਨਾਂ ਪੁਰਾਣੇ ਗੀਤਾਂ ਨੂੰ ਵੀ ਜਿਉਂਦਾ ਰੱਖਣ ਦੀ ਜ਼ਿੰਮੇਵਾਰੀ ਸਾਡੀ ਹੈ। ਜੇ ਅਸੀਂ ਅੱਜ ਆਪਣਾ ਇੱਕ ਕਦਮ ਵਧਾਈਏ ਤਾਂ ਸਾਡੇ ਵਿਰਸੇ ਦੇ ਇਹ ਕੀਮਤੀ ਹੀਰੇ ਕਦੇ ਗੁੰਮ ਨਹੀਂ ਹੋਣਗੇ। ਸਾਡੀ ਕੋਸ਼ਿਸ਼ ਹੈ ਕਿ ਇਹ ਪੁਰਾਣੇ ਪੰਜਾਬੀ ਗੀਤ ਦੁਬਾਰਾ ਸੁਣਨ ਨੂੰ ਮਿਲਣ।
ਜੇ ਅਸੀਂ ਇਕੱਠੇ ਹੋ ਕੇ ਇਹਨਾਂ ਨੂੰ ਫਿਰ ਤੋਂ ਜਿਉਂਦੇ ਕਰ ਸਕੀਏ ਤਾਂ ਸਾਡੀ ਨਵੀਂ ਪੀੜ੍ਹੀ ਵੀ ਇਹਨਾਂ ਦੇ ਨਾਲ ਜੁੜੇਗੀ। rangla punjab ਪ੍ਰੋਗਰਾਮ ਦੇ ਵਿੱਚ ਸਾਡਾ ਅੱਜ ਦਾ ਖਾਸ ਐਪੀਸੋਡ ਸੀ ਲੋਕ ਗੀਤ। ਲੋਕ ਗੀਤ ਜਿਹੜੇ ਕਿ ਸਾਡੇ ਮਾਂ-ਬਾਪ ਦੇ ਦੁੱਖਾਂ ਸੁੱਖਾਂ ਦੇ ਸਾਥੀ ਬਣੇ, ਜਿਨ੍ਹਾਂ ਨੇ ਸਾਡੇ ਮਾਂ-ਬਾਪ ਦੇ ਸਫ਼ਰਾਂ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ, ਉਹਨਾਂ ਦੇ ਮਨ ਦੀਆਂ ਭਾਵਨਾਵਾਂ ਨੂੰ ਵਿਅਕਤ ਕਰਨ ਦਾ ਇੱਕ ਜ਼ਰੀਆ ਬਣੇ। ਦੋਸਤੋ, rangla punjab ਪ੍ਰੋਗਰਾਮ ਸ਼ੁਰੂ ਕਰਨ ਦਾ ਸਾਡਾ ਮੇਨ ਮਕਸਦ ਸਾਡੇ ਪੁਰਾਣੇ ਸੱਭਿਆਚਾਰ ਨੂੰ ਮੁੜ ਸੁਰਜੀਤ ਕਰਨਾ ਹੈ, ਸਾਡੀ ਧਰੋਹਰ ਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਉਣਾ ਹੈ। ਅੱਜ ਦੇ ਪ੍ਰੋਗਰਾਮ ਦੇ ਵਿੱਚ ਬਸ ਇੰਨਾ ਹੀ। ਤੁਸੀਂ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ rangla punjab ਪ੍ਰੋਗਰਾਮ ਸਿਰਫ india on fly ਤੇ। ਅਸੀਂ ਇਸ ਸਫ਼ਰ ਦੇ ਅੰਤ ਵਿੱਚ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਕਿ ਪੁਰਾਣੀਆਂ ਧੁਨਾਂ ਨੂੰ ਦੁਬਾਰਾ ਜਗਾਉਣ ਲਈ ਸਾਨੂੰ ਸਾਰਿਆਂ ਨੂੰ ਕਦਮ ਵਧਾਉਣ ਦੀ ਲੋੜ ਹੈ। ਆਓ ਮਿਲ ਕੇ ਇਹਨਾਂ ਗੀਤਾਂ ਨੂੰ ਸਾਂਭੀਏ ਅਤੇ ਨਵੀਆਂ ਪੀੜ੍ਹੀਆਂ ਤੱਕ ਲੈ ਕੇ ਜਾਈਏ। ਇਹ ਸਾਡੇ ਵਿਰਸੇ ਦਾ ਅਨਮੋਲ ਖਜ਼ਾਨਾ ਨੇ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਇਹ ਗੀਤ ਦੁਬਾਰਾ ਜਿੰਦਾ ਹੋਣੇ ਚਾਹੀਦੇ ਨੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰੋ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। ਇਹ ਕਦਮ ਸਾਡੇ ਸੱਭਿਆਚਾਰ ਨੂੰ ਮੁੜ ਜਗਾਉਣ ਦਾ ਇੱਕ ਬਹੁਤ ਵੱਡਾ ਹੱਲਾ ਹੋ ਸਕਦਾ ਹੈ।